ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਸਿਆਲੀ ਬੇਨਜ਼ੀਰ ਤੋਹਫਾ ਲੈ ਕੇ ਆਇਆ, ਜਿਹੜਾ ਕਿ ਤੁਹਾਡੇ ਜੀਵਨ ਸਾਥੀ ਦੇ ਨਾਲ ਸਾਰਾ ਸਿਆਲ ਬੱਲੇ ਬੱਲੇ, ਸ਼ਾਵਾ ਸ਼ਾਵਾ ਕਰਾ ਦੇਗਾ। ਇਹੋ ਜਿਹੀ ਐਨਰਜੀ ਪੈਦਾ ਕਰ ਦੇਗਾ ਤੁਹਾਡੇ ਅੰਦਰ ਕਿ ਤੁਸੀਂ ਸਾਰਾ ਸਿਆਲ ਆਪਣੇ ਜੀਵਨ ਸਾਥੀ ਦੇ ਨਾਲ ਆਨੰਦ ਵਿੱਚ ਬਤੀਤ ਕਰੋਗੇ। ਅੱਜ ਮੈਂ ਇਹੋ ਜਿਹਾ ਨੁਸਖਾ ਲੈ ਕੇ ਆਇਆ, ਜਿਹੜਾ ਕਿ ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹਾ ਸਿਆਲ ਤੁਸੀਂ ਯਾਦ ਕਰੋਗੇ ਕਿ ਇਹੋ ਜਿਹਾ ਸਿਆਲ ਜਿਹੜਾ ਵਾ ਕਦੇ ਵੀ ਨਹੀਂ ਆਇਆ। ਅੱਜ ਜਿਹੜਾ ਮੈਂ ਨੁਸਖਾ ਤੁਹਾਨੂੰ ਦੱਸਣ ਜਾ ਰਿਹਾ, ਉਹ ਇਸ ਤਰੀਕੇ ਦੇ ਨਾਲ ਆ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਲੈਣਾ ਉਟੰਗਨ ਦੇ ਬੀਜ, ਕੌਂਚ ਦੇ ਬੀਜ, ਮੋਚ ਰਸ, ਅਕਰਕਰਾ, ਤਵਾਸੀਰ, ਬਹੁਫਲੀ, ਤਾਲ ਮਖਾਣਾ, ਜਾਫਲ, ਲੋਹ ਭਸਮ, ਬੋਹੜ ਦੀ ਦਾੜ੍ਹੀ, ਨਰਗਸ, ਹੁੱਲ ਅਤੇ ਪਲਾਸ ਦੀ ਗੂੰਦ। ਇਹ ਸਾਰੀਆਂ ਚੀਜ਼ਾਂ ਲੈਣੀਆਂ 50-50 ਗ੍ਰਾਮ ਤੇ 1 ਗ੍ਰਾਮ ਸੋਨ ਭਸਮ ਤੇ 5 ਗ੍ਰਾਮ ਕੇਸਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪੀਸ ਕੇ, ਕੱਪੜ ਛਾਣ ਕਰਕੇ ਤੇ ਇੱਕ ਚਮਚਾ ਸਵੇਰੇ ਤੇ ਇੱਕ ਚਮਚਾ ਸ਼ਾਮ ਨੂੰ ਦੁੱਧ ਦੇ ਨਾਲ ਲੈਣਾ।